ਸ਼੍ਰੀ ਅਕਾਲ ਜੀ, ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਗ੍ਰੇਵੀ ਵਾਲਾ ਚਿਲੀ ਚਿਕਨ। ਆਓ ਆਪਾਂ ਹੁਣ ਇਸ ਰੈਸਿਪੀ ਨੂੰ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ 1 ਜਾਂ 1.5 ਕਿਲੋ ਚਿਕਨ ਲਿਆ ਹੈ। ਉਸ ਨੂੰ ਹੁਣ ਮੈਰੀਨੇਟ ਕਰਨ ਲਈ ਲਿਆ ਹੈ ਕੌਰਨਫਲੋਰ, ਆਂਡਾ, ਗਾਰਲਿਕ ਜਿੰਜਰ ਪੇਸਟ, ਦਹੀਂ ਔਰ ਵਿਨੇਗਰ। ਹੁਣ ਅਸੀਂ ਇਸ ਨੂੰ ਮੈਰੀਨੇਟ ਕਰਾਂਗੇ। ਸਭ ਤੋਂ ਪਹਿਲਾਂ ਐਡ ਕਰਾਂਗੇ ਗਾਰਲਿਕ ਜਿੰਜਰ ਪੇਸਟ। ਨਾਲ ਦੀ ਨਾਲ ਅਸੀਂ ਇਸ ਵਿੱਚ ਐਡ ਕਰਾਂਗੇ ਐਗ। ਨਾਲ ਦੀ ਨਾਲ ਹੁਣ ਅਸੀਂ ਇਸ ਵਿੱਚ ਐਡ ਕਰਾਂਗੇ ਇੱਕ ਕੌਲੀ ਦਹੀਂ ਦੀ, ਕਿਉਂਕਿ ਆਪਣਾ 1.5 ਕਿਲੋ ਚਿਕਨ ਸੀ। ਹੁਣ ਅਸੀਂ ਇਸ ਵਿੱਚ ਐਡ ਕਰਾਂਗੇ 1-1.5 ਚਮਚ ਸਿਰਕੇ ਦਾ। ਹੁਣ ਅਸੀਂ ਇਸ ਵਿੱਚ ਐਡ ਕਰਾਂਗੇ ਕੌਰਨਫਲੋਰ। ਹੁਣ ਅਸੀਂ ਸਭ ਤੋਂ ਪਹਿਲਾਂ ਇਸ ਵਿੱਚ ਐਡ ਕਰਾਂਗੇ ਲਾਲ ਮਿਰਚ 1 ਚਮਚ। ਨਾਲ ਦੀ ਨਾਲ ਐਡ ਕਰਾਂਗੇ ਹਲਦੀ 1 ਚਮਚ। ਹੁਣ ਅਸੀਂ ਇਸ ਵਿੱਚ ਐਡ ਕਰਾਂਗੇ ਧਨੀਆ ਪਾਊਡਰ। ਨਾਲ ਦੀ ਨਾਲ ਇਸ ਵਿੱਚ ਐਡ ਕਰਾਂਗੇ ਕਾਲੀ ਮਿਰਚ। ਹੁਣ ਅਸੀਂ ਇਸ ਵਿੱਚ 1 ਚਮਚ ਨਮਕ ਦਾ ਐਡ ਕਰਾਂਗੇ। ਨਾਲ ਦੀ ਨਾਲ ਐਡ ਕਰਾਂਗੇ ਮੀਟ ਮਸਾਲਾ। ਨਾਲ ਦੀ ਨਾਲ ਗਰਮ ਮਸਾਲਾ ਐਡ ਕਰਾਂਗੇ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤਾਂ ਜੋ ਸਾਡੇ ਮਸਾਲੇ ਚੰਗੀ ਤਰ੍ਹਾਂ ਚਿਕਨ ਨਾਲ ਲੱਗ ਜਾਣ। ਤੁਸੀਂ ਦੇਖ ਸਕਦੇ ਹੋ, ਸਾਡਾ ਮਸਾਲਾ ਚੰਗੀ ਤਰ੍ਹਾਂ ਚਿਕਨ ਨਾਲ ਲੱਗ ਗਿਆ ਹੈ। ਹੁਣ ਅਸੀਂ ਇਸ ਨੂੰ ਅੱਧਾ ਘੰਟਾ ਫਰਿੱਜ ਵਿੱਚ ਰੱਖ ਦੇਵਾਂਗੇ ਤਾਂ ਜੋ ਸਾਡੇ ਮਸਾਲੇ ਚੰਗੀ ਤਰ੍ਹਾਂ ਚਿਕਨ ਵਿੱਚ ਰਸ ਜਾਣ। ਤੜਕੇ ਲਈ ਲਵਾਂਗੇ ਅਸੀਂ ਪਿਆਜ਼, ਟਮਾਟਰ, ਹਰੀ ਸ਼ਿਮਲਾ ਮਿਰਚ, ਲਾਲ ਸ਼ਿਮਲਾ ਮਿਰਚ, ਹਰੀਆਂ ਮਿਰਚਾਂ, ਅਦਰਕ, ਲਸਣ।
ਆਓ ਆਪਾਂ ਹੁਣ ਇਸ ਨੂੰ ਸ਼ੁਰੂ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ, ਅਸੀਂ ਇਹ ਸਾਰੇ ਮਟੀਰੀਅਲ ਨੂੰ ਕੱਟ ਲਿਆ ਹੈ। ਅਦਰਕ ਲਸਣ ਨੂੰ ਅਸੀਂ ਲੰਮਾ ਲੰਮਾ ਕੱਟਿਆ ਹੈ। ਹੁਣ ਅਸੀਂ ਕੜਾਹੀ ਨੂੰ ਗਰਮ ਹੋਣ ਲਈ ਰੱਖ ਦਿੱਤਾ ਹੈ। ਅਸੀਂ ਇਸ ਵਿੱਚ ਐਡ ਕਰਾਂਗੇ ਸਰਸੋਂ ਦਾ ਤੇਲ, ਕਿਉਂਕਿ ਹੁਣ ਅਸੀਂ ਇਸ ਵਿੱਚ ਚਿਕਨ ਨੂੰ ਫਰਾਈ ਕਰਨਾ ਹੈ। ਅਸੀਂ ਤੇਲ ਨੂੰ ਉਦੋਂ ਤੱਕ ਗਰਮ ਕਰਨਾ ਹੈ ਜਦੋਂ ਤੱਕ ਸਾਡਾ ਤੇਲ ਚੰਗੀ ਤਰ੍ਹਾਂ ਲਾਲ ਨਹੀਂ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਅਸੀਂ ਚਿਕਨ ਨੂੰ ਵੀ ਮੈਰੀਨੇਟ ਕਰਨ ਲਈ ਫਰਿੱਜ 'ਚ ਰੱਖਿਆ ਸੀ। ਹੁਣ ਅਸੀਂ ਇਸ ਚਿਕਨ ਨੂੰ ਫਰਾਈ ਕਰਾਂਗੇ। ਸਕਦੇ ਹੋ, ਸਾਡਾ ਤੇਲ ਗਰਮ ਹੋ ਚੁੱਕਿਆ ਹੈ। ਹੁਣ ਅਸੀਂ ਇਸ ਵਿੱਚ ਇੱਕ ਇੱਕ ਕਰਕੇ ਚਿਕਨ ਐਡ ਕਰਾਂਗੇ। ਇਸ ਨੂੰ ਅਸੀਂ ਸਿਮ ਗੈਸ 'ਤੇ ਹੀ ਪਕਾਉਣਾ ਹੈ ਤਾਂ ਜੋ ਸਾਡਾ ਚਿਕਨ ਚੰਗੀ ਤਰ੍ਹਾਂ ਪੱਕ ਜਾਏ। ਜੇ ਆਪਾਂ ਇਸ ਨੂੰ ਤੇਜ਼ ਗੈਸ 'ਤੇ ਪਕਾਵਾਂਗੇ ਤਾਂ ਇਹ ਚਿਕਨ ਜਲਦੀ ਨਹੀਂ ਪੱਕੇਗਾ ਅਤੇ ਕੱਚਾ ਰਹਿ ਜਾਵੇਗਾ। ਸਾਡਾ ਚਿਕਨ ਹੌਲੀ ਹੌਲੀ ਬਰਾਊਨ ਹੋਣ ਲੱਗ ਗਿਆ ਹੈ। ਅਸੀਂ ਇਸ ਚਿਕਨ ਨੂੰ 4 ਤੋਂ 5 ਮਿੰਟ ਲਈ ਫਰਾਈ ਕੀਤਾ ਸੀ। ਤੁਸੀਂ ਦੇਖ ਸਕਦੇ ਹੋ, ਸਾਡਾ ਚਿਕਨ ਚੰਗੀ ਤਰ੍ਹਾਂ ਫਰਾਈ ਹੋ ਚੁੱਕਿਆ ਹੈ। ਹੁਣ ਅਸੀਂ ਇਸ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਹੁਣ ਅਸੀਂ ਇਸੇ ਤਰ੍ਹਾਂ ਬਾਕੀ ਚਿਕਨ ਨੂੰ ਵੀ ਫਰਾਈ ਕਰ ਲਵਾਂਗੇ।
ਸਾਡਾ ਸਾਰਾ ਚਿਕਨ ਫਰਾਈ ਹੋ ਚੁੱਕਿਆ ਹੈ। ਹੁਣ ਅਸੀਂ ਤੜਕੇ ਲਈ ਇੱਕ ਪਾਸੇ ਕੜਾਹੀ ਰੱਖ ਦਿੱਤੀ ਹੈ। ਹੁਣ ਅਸੀਂ ਤੜਕੇ ਨੂੰ ਸਰਸੋਂ ਦੇ ਤੇਲ ਵਿੱਚ ਲਗਾਵਾਂਗੇ। ਅਸੀਂ ਇਸ ਤੇਲ ਨੂੰ ਵੀ ਉਦੋਂ ਤੱਕ ਗਰਮ ਹੋਣ ਦਿਆਂਗੇ ਜਦੋਂ ਤੱਕ ਸਾਡਾ ਤੇਲ ਲਾਲ ਨਹੀਂ ਹੋ ਜਾਂਦਾ। ਹੁਣ ਅਸੀਂ ਸਭ ਤੋਂ ਪਹਿਲਾਂ ਇਸ ਵਿੱਚ ਐਡ ਕੀਤਾ ਹੈ ਬਰੀਕ ਕੱਟਿਆ ਹੋਇਆ ਅਦਰਕ ਔਰ ਲਸਣ। ਨਾਲ ਦੀ ਨਾਲ ਅਸੀਂ ਇਸ ਵਿੱਚ ਐਡ ਕਰਾਂਗੇ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਇਸ ਨੂੰ ਵੀ ਅਸੀਂ ਹਲਕਾ ਬਰਾਊਨ ਹੋਣ ਤੱਕ ਪਕਾ ਲੈਣਾ ਹੈ ਤੇ ਨਾਲ ਦੀ ਨਾਲ ਅਸੀਂ ਇਸ ਵਿੱਚ ਐਡ ਕਰਾਂਗੇ ਲੰਮੇ ਕੱਟੇ ਹੋਏ ਪਿਆਜ਼। ਇਸ ਪਿਆਜ਼ਾਂ ਨੂੰ ਵੀ ਅਸੀਂ ਉਦੋਂ ਤੱਕ ਫਰਾਈ ਕਰਨਾ ਹੈ ਜਦੋਂ ਤੱਕ ਸਾਡੇ ਪਿਆਜ਼ ਹਲਕੇ ਬਰਾਊਨ ਨਹੀਂ ਹੋ ਜਾਂਦੇ। ਇਸ ਨੂੰ ਜ਼ਿਆਦਾ ਕਾਲਾ ਵੀ ਨਹੀਂ ਕਰਨਾ। 3 ਤੋਂ 4 ਮਿੰਟ ਤੱਕ ਅਸੀਂ ਇਸ ਪਿਆਜ਼ਾਂ ਨੂੰ ਫਰਾਈ ਕਰਾਂਗੇ। ਸਾਡੇ ਪਿਆਜ਼ ਹਲਕੇ ਹਲਕੇ ਬਰਾਊਨ ਹੋਣ ਲੱਗ ਗਏ ਹਨ। ਹੁਣ ਅਸੀਂ ਇਸ ਵਿੱਚ ਐਡ ਕੀਤਾ ਹੈ ਲੰਮਾ ਲੰਮਾ ਕੱਟਿਆ ਹੋਇਆ ਅਦਰਕ ਔਰ ਹਰੀਆਂ ਮਿਰਚਾਂ। ਇਸ ਦੇ ਨਾਲ ਸਵਾਦ ਹੋਰ ਵੀ ਬਿਹਤਰੀਨ ਬਣ ਜਾਵੇਗਾ। ਸਾਡੇ ਪਿਆਜ਼ ਹਲਕੇ ਬਰਾਊਨ ਹੋ ਚੁੱਕੇ ਹਨ। ਹੁਣ ਅਸੀਂ ਇਸ ਵਿੱਚ ਐਡ ਕਰਾਂਗੇ ਸ਼ਿਮਲਾ ਮਿਰਚ। ਇਸ ਨੂੰ ਵੀ ਅਸੀਂ ਚੰਗੀ ਤਰ੍ਹਾਂ ਪਕਾ ਲਵਾਂਗੇ ਤਾਂ ਜੋ ਸਾਡੀ ਸ਼ਿਮਲਾ ਮਿਰਚ ਵੀ ਚੰਗੀ ਤਰ੍ਹਾਂ ਭੁੱਜ ਜਾਏ। ਅਸੀਂ ਇਸ ਵਿੱਚ ਐਡ ਕਰਾਂਗੇ ਸਵਾਦ ਅਨੁਸਾਰ ਨਮਕ, ਕਿਉਂਕਿ ਨਮਕ ਐਡ ਕਰਨ ਦੇ ਨਾਲ ਸਾਡਾ ਮਸਾਲਾ ਹੋਰ ਜਲਦੀ ਭੁੱਜ ਜਾਵੇਗਾ। ਤੁਸੀਂ ਦੇਖ ਸਕਦੇ ਹੋ, ਸਾਡਾ ਮਸਾਲਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਹੈ। ਹੁਣ ਅਸੀਂ ਸਭ ਤੋਂ ਪਹਿਲਾਂ ਇਸ ਵਿੱਚ ਐਡ ਕਰਾਂਗੇ ਬਰੀਕ ਪੀਸੀਆਂ ਹੋਈਆਂ ਕਾਲੀਆਂ ਮਿਰਚਾਂ। ਨਾਲ ਦੀ ਨਾਲ ਅਸੀਂ ਹੁਣ ਇਸ ਵਿੱਚ ਐਡ ਕਰਾਂਗੇ ਸੁੱਕਾ ਧਨੀਆ ਪਾਊਡਰ। ਨਾਲ ਦੀ ਨਾਲ ਇਸ ਵਿੱਚ ਐਡ ਕਰਾਂਗੇ ਗਰਮ ਮਸਾਲਾ।
ਨਾਲ ਦੀ ਨਾਲ ਇਸ ਵਿੱਚ ਐਡ ਕਰਾਂਗੇ ਚਿਕਨ ਮਸਾਲਾ, ਕਿਚਨ ਕਿੰਗ ਮਸਾਲਾ। ਨਾਲ ਦੀ ਨਾਲ ਇਸ ਵਿੱਚ ਐਡ ਕੀਤਾ ਹੈ ਮੀਟ ਮਸਾਲਾ। ਅਸੀਂ ਇਸ ਵਿੱਚ ਐਡ ਕਰਾਂਗੇ ਸਿਰਕਾ 1 ਚਮਚ। ਨਾਲ ਦੀ ਨਾਲ ਹੁਣ ਅਸੀਂ ਇਸ ਵਿੱਚ ਐਡ ਕਰਾਂਗੇ ਸੋਇਆ ਸੌਸ। ਨਾਲ ਦੀ ਨਾਲ ਅਸੀਂ ਇਸ ਵਿੱਚ ਐਡ ਕਰਾਂਗੇ ਟਮੈਟੋ ਸੌਸ। ਤੁਸੀਂ ਚਾਹੋ ਤਾਂ ਰੈੱਡ ਚਿੱਲੀ ਸੌਸ ਵੀ ਐਡ ਕਰ ਸਕਦੇ ਹੋ। ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਹੈ ਤਾਂ ਜੋ ਸਾਡਾ ਮਸਾਲਾ ਸਾਰਾ ਚੰਗੀ ਤਰ੍ਹਾਂ ਰਲ ਜਾਏ। ਹੁਣ ਅਸੀਂ ਇਸ ਵਿੱਚ ਐਡ ਕਰਾਂਗੇ ਅਰਾਰੋਟ। ਅਰਾਰੋਟ ਨੂੰ ਅਸੀਂ 1 ਚਮਚ ਲਿਆ ਸੀ ਅਤੇ ਇਸ ਨੂੰ ਅਸੀਂ ਪਾਣੀ ਵਿੱਚ ਘੋਲ ਲਿਆ ਸੀ। ਇਸ ਦੇ ਨਾਲ ਸਾਡੇ ਮਸਾਲੇ ਦੀ ਗਰੇਵੀ ਥੋੜ੍ਹੀ ਜਿਹੀ ਗਾੜ੍ਹੀ ਬਣ ਜਾਵੇਗੀ, ਤਾਂ ਜੋ ਤੁਸੀਂ ਇਸ ਨਾਲ ਰੋਟੀ ਵੀ ਖਾ ਸਕਦੇ ਹੋ। ਹੁਣ ਅਸੀਂ ਇਸ ਵਿੱਚ ਐਡ ਕਰਾਂਗੇ ਥੋੜ੍ਹਾ ਜਿਹਾ ਪਾਣੀ, ਤਾਂ ਜੋ ਸਾਡਾ ਅਰਾਰੋਟ ਵੀ ਚੰਗੀ ਤਰ੍ਹਾਂ ਪੱਕ ਜਾਏ, ਵੀ ਕੱਚਾ ਨਾ ਰਹਿ ਜਾਏ। ਇਸ ਦੇ ਨਾਲ ਸਾਡੀ ਤਰੀ ਹੋਰ ਸੰਘਣੀ ਬਣ ਜਾਵੇਗੀ।
ਅਸੀਂ ਇਸ ਵਿੱਚ ਐਡ ਕਰਾਂਗੇ ਫਰਾਈ ਕੀਤਾ ਹੋਇਆ ਚਿਕਨ। ਇਸ ਨੂੰ ਵੀ ਅਸੀਂ ਚੰਗੀ ਤਰ੍ਹਾਂ ਹਿਲਾ ਦੇਣਾ ਹੈ ਤਾਂ ਜੋ ਸਾਡਾ ਪਿਆਜ਼ ਦਾ ਮਸਾਲਾ ਚਿਕਨ ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਏ। ਤੁਸੀਂ ਦੇਖ ਸਕਦੇ ਹੋ, ਸਾਡਾ ਚਿਕਨ ਬਣ ਚੁੱਕਿਆ ਹੈ। ਹੁਣ ਅਸੀਂ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਤਾਂ ਜੋ ਹੁਣ ਅਸੀਂ ਇਸ ਨੂੰ ਰੋਟੀ ਨਾਲ ਵੀ ਖਾ ਸਕੀਏ। ਤੁਸੀਂ ਦੇਖ ਸਕਦੇ ਹੋ, ਸਾਡੀ ਚਿਕਨ ਦਾ ਕਲਰ ਕਿੰਨਾ ਸੋਹਣਾ ਆਇਆ ਹੈ। ਜੇ ਆਪ ਸਭ ਨੂੰ ਮੇਰੀ ਰੈਸਿਪੀ ਚੰਗੀ ਲੱਗੀ ਹੋਵੇ ਤਾਂ ਘਰ ਵਿੱਚ ਟਰਾਈ ਜ਼ਰੂਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।